ਸਤਿ ਸ਼੍ਰੀ ਅਕਾਲ ਜੀ। ਔਰਤ ਜਦੋਂ ਵੀ ਖਾਸ ਕਰਕੇ ਪੇਕੇ ਘਰ ਦੇ ਕਿਸੇ ਜੀਅ ਵੱਲੋਂ ਅਣਗੌਲੀ ਕੀਤੀ ਗਈ ਹੋਵੇ ਤਾਂ ਉਹ ਬਹੁਤ ਟੁੱਟਦੀ ਹੈ, ਕਿਉਂਕਿ ਉੱਥੋਂ ਉਸ ਨੂੰ ਕਦੇ ਵੀ ਦੁਰਕਾਰੇ ਜਾਣ ਦੀ ਆਸ ਨਹੀਂ ਹੁੰਦੀ। ਉਸ ਸਥਿਤੀ ਵਿੱਚ ਉਸ ਨੂੰ ਸਭ ਤੋਂ ਵੱਧ ਨੇੜੇ ਆਪਣਾ ਪਤੀ ਹੀ ਲੱਗਦਾ ਹੈ ਅਤੇ ਉਹ ਆਪਣੇ ਭਾਵਾਂ ਰਾਹੀਂ ਆਪਣੇ ਪਤੀ ਤੋਂ ਭਰੋਸੇ ਦੀ ਮੰਗ ਕਰਦੀ ਹੈ। ਔਰਤ ਛੇਤੀ ਕਿਤੇ ਆਪਣੇ ਪੇਕੇ ਘਰ ਦੀ ਗੱਲ ਨਹੀਂ ਕਰਦੀ, ਪਰ ਜੇਕਰ ਉਹ ਪੇਕਿਆਂ ਦੀ ਕੋਈ ਗੱਲ ਪਤੀ ਕੋਲ ਵਾਰ-ਵਾਰ ਕਰ ਰਹੀ ਹੈ ਤਾਂ ਸਮਝੋ ਉਹ ਇਸ ਮਾਮਲੇ 'ਤੇ ਅੰਦਰੋਂ ਟੁੱਟੀ ਹੋਈ ਹੈ। ਉਸ ਨੂੰ ਪਤਾ ਹੁੰਦਾ ਹੈ ਕਿ ਉਸ ਦਾ ਪਤੀ ਉਸ ਦਾ ਪਰਦਾ ਵੀ ਰੱਖੇਗਾ, ਹੌਸਲਾ ਵੀ ਦੇਵੇਗਾ, ਉਸ ਦੇ ਸੁੱਖ ਦੁੱਖ ਨੂੰ ਵੀ ਸਮਝੇਗਾ। ਸੋ ਅਜਿਹੇ ਵਕਤ ਪਤੀ ਨੂੰ ਚਾਹੀਦਾ ਹੈ ਕਿ ਪਤਨੀ ਨੂੰ ਅਜਿਹੇ ਢੰਗਾਂ ਨਾਲ ਹੌਸਲਾ ਦੇਵੇ ਜਿਸ ਵਿੱਚ ਉਸ ਨੂੰ ਆਪਣੇ ਪੇਕਿਆਂ ਦੀ ਹੇਠੀ ਵੀ ਨਾ ਲੱਗੇ ਅਤੇ ਦਿਲ ਨੂੰ ਧਰਵਾਸ ਵੀ ਆ ਜਾਵੇ। ਔਰਤ ਆਪਣੇ ਮੂੰਹੋਂ ਪੇਕੇ ਘਰ ਦੀ ਲੱਖ ਬੁਰਾਈ ਕਰੇ, ਪਰ ਉਹ ਆਪਣੇ ਪਤੀ ਦੇ ਮੂੰਹ 'ਚੋਂ ਮਾਪਿਆਂ ਦੀ ਬੁਰਾਈ ਕਦੇ ਨਹੀਂ ਸੁਣਦੀ। ਮਰਦ ਸਮਝਦਾ ਵੀ ਹੁੰਦਾ, ਪਰ ਕਈ ਵਾਰ ਉਹ ਗੱਲ ਨੂੰ ਗੰਭੀਰਤਾ ਨਾਲ ਨਹੀਂ ਲੈਂਦਾ, ਸਗੋਂ ਉਸ ਦਾ ਮਜ਼ਾਕ ਬਣਾਉਂਦਾ ਹੈ, ਜੋ ਔਰਤ ਦੇ ਅੱਲੇ ਜ਼ਖਮਾਂ 'ਤੇ ਲੂਣ ਦਾ ਕੰਮ ਕਰਦਾ। ਪਰ ਪਤੀ ਨੂੰ ਉਸ ਸਮੇਂ ਆਪਣੇ ਘਰ ਦੀ ਧੀ ਭੈਣ ਨੂੰ ਮੁੱਖ ਰੱਖ ਕੇ ਸੋਚਣਾ ਚਾਹੀਦਾ ਹੈ ਕਿ ਜੇਕਰ ਇਹ ਗੱਲ ਉਸ ਨਾਲ ਵਾਪਰੀ ਹੋਵੇ। ਇਸ ਸੋਚ ਨਾਲ ਹੀ ਪਤੀ ਦਾ ਵਿਵੇਕ ਜਾਗ ਪਵੇਗਾ। ਉਸ ਨੂੰ ਆਪਣੀ ਪਤਨੀ ਨਾਲ ਹਮਦਰਦੀ ਹੋਣ ਲੱਗੇਗੀ। ਉਹ ਉਸਦੇ ਪੇਕਿਆਂ ਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕਰਦਾ, ਉਸਦੇ ਦੁੱਖਾਂ ਨੂੰ ਹਲਕਾ ਕਰਨ ਦੀ ਕੋਸ਼ਿਸ਼ ਕਰਦਾ ਕਹੇਗਾ, ਹੋ ਸਕਦਾ ਹੈ ਉਹਨਾਂ ਦੀ ਕੋਈ ਮਜਬੂਰੀ ਹੋਵੇ, ਉਹ ਆਪਣੀ ਧੀ ਨੂੰ ਤਾਂ ਇਹ ਗੱਲ ਕਹਿ ਹੀ ਸਕਦੇ ਸੀ, ਕਿਉਂਕਿ ਤੂੰ ਉਹਨਾਂ ਦੀ ਆਪਣੀ ਏ। ਚੱਲ ਛੱਡ, ਕੋਈ ਗੱਲ ਨਹੀਂ, ਆਪਣੇ ਘਰ ਕਿਸ ਚੀਜ਼ ਦਾ ਘਾਟਾ ਹੈ, ਜਦੋਂ ਮੈਂ ਤੇਰੇ ਨਾਲ ਆਂ, ਫਿਕਰ ਨਾ ਕਰ। ਇਹ ਗੱਲ ਔਰਤ ਨੂੰ ਬਹੁਤ ਸਕੂਨ ਦਿੰਦੀ ਹੈ। ਇੰਨੇ ਨਾਲ ਹੀ ਪਤਨੀ ਦਾ ਗਮ ਬਹੁਤ ਘਟ ਜਾਂਦਾ ਹੈ। ਉਸ ਨੂੰ ਲੱਗਦਾ ਹੈ ਕਿ ਮੇਰਾ ਪਤੀ ਦੁਨੀਆ ਦਾ ਸਭ ਤੋਂ ਚੰਗਾ ਤੇ ਬਾਦਸ਼ਾਹ ਮਰਦ ਹੈ। ਉਹ ਖੁਸ਼ੀ-ਖੁਸ਼ੀ ਉਦਾਸੀ ਭੁਲਾ ਕੇ ਘਰ ਦਾ ਕੰਮ ਕਰਨ ਲੱਗ ਜਾਵੇਗੀ। ਔਰਤ ਤੇ ਮਰਦ ਜ਼ਿੰਦਗੀ ਦੀ ਗੱਡੀ ਦੇ ਦੋ ਪਹੀਏ ਹਨ। ਉਹਨਾਂ ਦੇ ਸੁੱਖ-ਦੁੱਖ ਸਾਂਝੇ ਹੋਣੇ ਚਾਹੀਦੇ ਹੈ। ਔਰਤ ਬੜੀ ਕੋਮਲ ਭਾਵੀ ਹੁੰਦੀ ਹੈ। ਨਿੱਕਾ ਜਿਹਾ ਦੁੱਖ ਵੀ ਉਸ ਲਈ ਬਹੁਤ ਵੱਡਾ ਹੁੰਦਾ ਹੈ ਤੇ ਨਿੱਕੀ ਜਿੰਨੀ ਖੁਸ਼ੀ ਵੀ ਉਸ ਲਈ ਬਹੁਤ ਵੱਡੀ ਹੁੰਦੀ ਹੈ। ਪੇਕਿਆਂ ਦਾ ਦੁੱਖ ਔਰਤ ਨੂੰ ਅੰਦਰੋਂ ਅੰਦਰੀ ਘੁਣ ਵਾਂਗ ਖਾ ਜਾਂਦਾ ਹੈ। ਸਿਆਣੇ ਪਤੀ ਇਸ ਦੁੱਖ ਨੂੰ ਸਮਝ ਕੇ ਪਤਨੀ ਨੂੰ ਪਿਆਰ ਭਰਿਆ ਹੌਸਲਾ ਦੇ ਕੇ ਆਪਣਾ ਘਰ ਬਚਾ ਲੈਂਦੇ ਨੇ। ਕਿਸੇ ਵੀ ਔਰਤ ਦੇ ਪੇਕੇ ਘਰ ਦੀ ਗੱਲ ਨੂੰ ਜਿਹੜਾ ਮਰਦ ਗੰਭੀਰ ਹੋ ਕੇ ਸੁਣਦਾ ਹੈ ਤੇ ਉਸਦੇ ਫਿਕਰ ਵਿੱਚ ਸ਼ਾਮਿਲ ਹੋ ਕੇ ਸਹੀ ਸਲਾਹ ਵੀ ਦਿੰਦਾ ਹੈ, ਤਾਂ ਉਸ ਦਾ ਘਰ ਸਵਰਗ ਬਣਿਆ ਰਹਿੰਦਾ ਹੈ ਤੇ ਹਮੇਸ਼ਾ ਸੁਖੀ ਵਸਦਾ ਹੈ।
ਜੇਕਰ ਇਹ ਵਿਚਾਰ ਤੁਹਾਨੂੰ ਚੰਗੇ ਲੱਗੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।